ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਕਰੇਲੇ ਦੀ ਸਬਜ਼ੀ। ਗੈਸ ਆਪਾਂ ਨੇ ਔਨ ਕਰ ਲਿਆ ਜੀ। ਆਪਾਂ ਥੋੜਾ ਜਿਹਾ ਜੀ ਦੋ ਵੱਡੇ ਚਮਚ ਤੇਲ ਪਾ ਦਾਂਗੇ ਕੜਾਹੀ ਦੇ ਵਿੱਚ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਆਪਣੇ ਜੋ ਦੋ ਤਿੰਨ ਪਿਆਜ਼ ਕੱਟੇ ਨੇ, ਤੇ ਪਿਆਜ਼ ਜੀ ਆਪਾਂ ਸਬਜ਼ੀ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ। ਹਾਂਜੀ, ਪਿਆਜ਼ ਆਪਣੇ ਭੁੱਜ ਰਹੇ ਹਨ ਜੀ। ਆਪਾਂ ਜਿਹੜੇ ਕਰੇਲੇ ਕੱਟ ਕੇ ਰੱਖੇ ਨੇ, ਇਹ ਆਪਾਂ ਨੇ ਜੀ ਧੋ ਸਮਾਰ ਕੇ, ਛਿੱਲ ਕੇ, ਕੱਟ ਕੇ ਇਹਨਾਂ ਨੂੰ ਨਮਕ ਲਾ ਕੇ ਰੱਖਤਾ ਸੀਗਾ, ਤੇ ਹੁਣ ਆਪਾਂ ਇਹਨਾਂ ਦਾ ਪਾਣੀ ਕੱਢਤਾ ਵਿੱਚੋਂ ਕੌੜਾ ਜਿਹਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਾਂ ਜ਼ਿਆਦਾ ਤੇਲ ਨਹੀਂ ਪਾਇਆ ਜੀ। ਆਪਾਂ ਇਹਨੂੰ ਮੀਡੀਅਮ ਸੇਕ ਦੇ ਉੱਤੇ ਹੀ ਭੁੰਨਾਂਗੇ। ਸਬਜ਼ੀ ਆਪਣੀ ਥੋੜੀ ਹੈ ਜੀ, ਆਪਾਂ ਨੇ ਹਿਸਾਬ ਨਾਲ ਥੋੜਾ ਜਿਹਾ ਤੇਲ ਪਾਇਆ ਜੀ। ਤਿੰਨ ਆਪਾਂ ਨੇ ਜੀ ਮੀਡੀਅਮ ਸਾਈਜ਼ ਦੇ ਪਿਆਜ਼ ਕੱਟੇ ਸੀ। ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕੱਟ ਸਕਦੇ ਹੋ। ਹਾਂਜੀ, ਕਰੇਲਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਜੀ। ਚਾਹੇ ਭਰਮੇ ਬਣਾ ਲਓ ਜੀ, ਚਾਹੇ ਕੱਟ ਕੇ ਬਣਾ ਲਓ। ਤੇ ਕਰੇਲਿਆਂ ਦੀ ਸਬਜ਼ੀ ਜੀ ਤਾਂ ਕੋਲੇ ਹੀ ਖੜਨਾ ਪੈਂਦਾ, ਇਹ ਨਹੀਂ ਹੈਗਾ ਵੀ ਆਪਾਂ ਛੱਡ ਕੇ ਚਲੇ ਗਏ ਫਿਰ ਥੱਲੇ ਲੱਗ ਜੂਗੀ। ਗਰਮੀਆਂ ਦੇ ਵਿੱਚ ਤਾਂ ਜੀ ਇਹੀ ਪੰਜ ਚਾਰ ਸਬਜ਼ੀਆਂ ਵੱਧ ਹੁੰਦੀਆਂ ਨੇ। ਭਿੰਡੀਆਂ ਹੋ ਗਈਆਂ, ਕਰੇਲੇ ਹੋ ਗਏ, ਕੱਦੂ ਹੋ ਗਏ ਜੀ, ਤੋਰੀਆਂ ਹੋ ਗਈਆਂ।
ਪੇਠਾ ਹੋ ਗਿਆ ਜੀ, ਸ਼ਿਮਲਾ ਮਿਰਚ ਹੋ ਗਈ। ਇਹੀ ਚਾਰ ਪੰਜ ਸਬਜ਼ੀਆਂ ਗਰਮੀਆਂ ਦੇ ਵਿੱਚ ਵੱਧ ਚੱਲਦੀਆਂ ਨੇ। ਹਾਂਜੀ, ਆਪਾਂ ਜੀ ਇਹਨਾਂ ਨੂੰ ਮੀਡੀਅਮ ਸੇਕ ਤੇ ਭੁੰਨਾਂਗੇ। ਜੇ ਆਪਾਂ ਨੇ ਤੇਜ਼ ਗੈਸ ਕਰ ਲਿਆ ਫਿਰ ਜੀ ਊਂ ਤਾਂ ਉੱਪਰੋਂ ਤਾਂ ਹੋ ਜਾਣਗੇ, ਵਿੱਚੋਂ ਕੱਚਾਪਣ ਰਹਿ ਜੂ। ਆਪਾਂ ਜੀ ਆਈ ਇਹਨਾਂ ਨੂੰ ਇੱਕ ਦੋ ਮਿੰਟ ਛੱਡ ਦਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ। ਥੋੜਾ ਜਿਹਾ ਨਮਕ ਪਾਵਾਂਗੇ ਜੀ ਸਵਾਦ ਅਨੁਸਾਰ। ਸਬਜ਼ੀ ਆਪਣੀ ਥੋੜੀ ਹੈ ਜੀ। ਥੋੜੀ ਜਿਹੀ ਮਿਰਚ ਪਾਵਾਂਗੇ, ਇੱਕ ਚਮਚਾ ਹਲਦੀ ਦਾ ਪਾਵਾਂਗੇ। ਥੋੜਾ ਜਿਹਾ ਜੀ ਆਪਾਂ ਇਹਦੇ ਵਿੱਚ ਮਸਾਲਾ ਪਾ ਦਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇੱਕ ਚਮਚਾ ਜੀ ਆਪਾਂ ਇਹਦੇ ਵਿੱਚ ਬੇਸਣ ਦਾ ਪਾ ਦਾਂਗੇ। ਹਾਂਜੀ, ਬੇਸਣ ਪਾਇਆ ਜੀ ਕਰੇਲਿਆਂ ਦੀ ਸਬਜ਼ੀ 'ਚ ਬਹੁਤ ਵਧੀਆ ਲੱਗਦਾ। ਹਾਂਜੀ, ਆਪਾਂ ਸਬਜ਼ੀ ਨੂੰ ਦੋ ਕੁ ਮਿੰਟ ਲਈ ਢੱਕ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਹਾਂਜੀ, ਗੈਸ ਆਪਣੇ ਜੀ ਬੰਦ ਕਰਤਾ। ਹਾਂਜੀ, ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।